ਕੀ ਕੁਛ ਨਹੀਂ ਕਰਿਆ ਯਾਰ, ਜਮਾ ਕੰਮ ਹੀ ਨਹੀਂ ਕਰਦੇ ਬੰਦੇ ਦਾ। ਤੇ ਬਥੇਰੇ leader ਤਾਂ ਇਹੋ ਜਿਹੜੇ ਲੋਕਾਂ ਦੀ ਕਾਰਾਂ ਉਡੀਕਦੇ, ਉਹ ਚੜ੍ਹਨਗੇ ਤੇ ਫੇਰ ਕਿਤੇ ਜਾਣਗੇ। ਜੇ ਕਿਤੇ ਵਿਆਹ ਤੇ ਸੱਦਿਆ ਨਾ ਜਾਂ ਕਿਤੇ ਭੋਗ ਤੇ ਜਾਣਾ, ਪਹਿਲਾਂ ਤਾਂ ਕਿਸੇ ਵਰਕਰ ਨੂੰ ਫੋਨ ਕਰਨਗੇ। ਮੈਂ ਵੀ ਹੁਣ ਵੀ ਤੜਕੇ ਹਵਾ ਮਾਰੀ, ਮੈਂ ਹੱਲ ਆਪਣੀ ਤਾਂ ਫੁੱਲ ਲਿਆ ਜਾ, ਆਪਾਂ ਹੁਣ ਫੋਨ ਕਰਾ ਦਿੰਨੇ ਆ। ਅਸੀਂ ਜੀ ਫੋਨ ਕਰਾਤਾ। ਜਦੋਂ ਫੋਨ ਲਾਇਆ, ਮੈਂ ਕਿਹਾ ਜੀ ਸਤਿ ਸ੍ਰੀ ਅਕਾਲ। ਕਹਿੰਦੇ ਸਤਿ ਸ੍ਰੀ ਅਕਾਲ। ਮੈਂ ਕਿਹਾ ਜੀ ਐਂ ਕਰਕੇ ਇੱਥੇ ਆਏ ਸੀ ਤੇ ਆਹ ਕੰਮ ਹੈ। ਕਹਿੰਦੇ ਜੀ ਹਫ਼ਤਾ ਰੁਕਣਾ ਪਊ, ਮੈਂ ਬਾਹਰ ਆ, ਜਦੋਂ ਮੈਂ ਆ ਗਿਆ ਫਿਰ ਮੈਂ ਪੜ੍ਹ ਪੜ੍ਹਾ ਕੇ ਤੇ ਫਿਰ ਤੁਹਾਡਾ ਕੰਮ ਕਰਾਊਂਗਾ। ਚਲੋ ਜੀ, ਮੈਂ ਕੱਚਾ ਜਿਹਾ ਹੋ ਗਿਆ, ਕੱਚਾ ਬੰਦਾ ਹੋ ਹੀ ਜਾਂਦਾ, ਤੇ ਬੇਇੱਜ਼ਤੀ ਹੋ ਗਈ ਮੇਰੀ ਜਦੋਂ। ਦੋਸਤੋ, ਅੱਜ ਆਪਾਂ ਤਿੰਨ ਟੌਪਿਕ ਤੇ ਗੱਲ ਕਰਨੀ ਹੈ। ਪਹਿਲਾਂ ਤਾਂ ਐ ਵੀ ਲੋਕਲ ਲੀਡਰਾਂ ਨੇ ਆਪਾਂ ਨੂੰ ਕਿੱਥੇ ਕਿੱਥੇ ਜਲੀਲ ਕਰਿਆ, ਤੇ ਦੂਜੀ ਗੱਲ ਇਹ ਹੈ ਵੀ ਅਸੀਂ ਲੱਗਦੇ ਲੱਗਦੇ ਜੌਬ ਕਿਉਂ ਨਹੀਂ ਲੱਗ ਸਕੇ, ਤੇ ਤੀਜੀ ਗੱਲ ਇਹ ਹੈ ਵੀ ਜਿਹੜਾ Sky ਨੇ Catch ਲਿਆ ਉਹਦੇ ਤੇ ਇੰਨਾ ਵਿਵਾਦ ਕਿਉਂ ਖੜਾ ਹੋ ਰਿਹਾ, ਕੀ ਉਹ Catch ਗਲਤ ਹੈ ਕਿ ਸਹੀ ਹੈ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video ਦੇ ਵਿੱਚ। ਅੱਜ ਆਪਾਂ ਤਿੰਨ ਟੌਪਿਕ ਤੇ ਗੱਲ ਕਰਨੀ ਹੈ, ਤੁਸੀਂ ਥੰਬਨੇਲ ਵੇਖ ਹੀ ਲਿਆ ਹੋਣਾ। ਪਹਿਲਾਂ ਤਾਂ ਅੱਜ ਤੁਹਾਨੂੰ ਦੱਸਾਂਗੇ ਜੀ akalidal ਦੀ ਸਰਕਾਰ ਵੇਲੇ akalidal ਦੇ ਲੋਕਲ ਲੀਡਰਾਂ ਤੋਂ ਆਪਾਂ ਕਿਵੇਂ ਜਲੀਲ ਹੋਏ ਹਾਂ ਤੇ ਕਿੱਥੇ ਕਿੱਥੇ ਜਲੀਲ ਹੋਏ ਹਾਂ। ਮੈਂ ਕੀ, ਬਥੇਰੇ ਬੰਦੇ ਜਲੀਲ ਹੋਏ ਹੋਣੇ ਆ, ਬਸ ਫਰਕ ਇੰਨੇ ਕਈ ਦੱਸ ਦਿੰਦੇ ਆ, ਕਈ ਆਪਦੀ ਫੋ- ਫੋਕੀ ਆਪਦੀ ਫੂਫਾਂ 'ਚ ਤੁਰੇ ਫਿਰਦੇ ਰਹਿੰਦੇ ਆ। ਤੇ ਦੂਜਾ ਮਤਲਬ ਤੁਹਾਨੂੰ ਦੱਸਾਂਗੇ ਵੀ ਅਸੀਂ ਕਿਵੇਂ ਨੌਕਰੀ ਲੱਗਦੇ ਲੱਗਦੇ ਰਹਿ ਗਏ ਸੀ ਤੇ ਕਿਵੇਂ ਮਤਲਬ ਓਹਲੇ 'ਚ ਰੱਖਿਆ ਗਿਆ ਸਾਨੂੰ। ਤੇ ਤੀਜਾ ਜਿਹੜਾ T twenty match ਹੋ ਕੇ ਹਟਿਆ ਫਾਈਨਲ, ਉਹਦੇ ਵਿੱਚ ਜਿਹੜਾ Sky ਨੇ Catch ਲਿਆ, ਉਹਦੀ ਤੁਹਾਨੂੰ ਰੀਅਲ video ਦਿਖਾਵਾਂਗੇ, ਕਿਉਂਕਿ ਪਾਕਿਸਤਾਨ ਵਾਲੇ ਬੜਾ ਰੌਲਾ ਪਾ ਰਹੇ ਆ ਜੀ ਇਹਨਾਂ ਨੇ ਸੈਟਿੰਗ ਕਰ ਲਈ, ਇਹਨਾਂ ਨੇ ਖਰੀਦ ਲਿਆ, ਉਹ ਜਿਹੜਾ ਕਿ ਉਹ ਜਿਹੜਾ Catch ਹੈ ਜਾਂ ਬਾਉਂਡਰੀ ਨੇੜੇ ਕਰਤੀ, ਉਹ Catch ਜਦੋਂ ਲੈਂਦਾ ਸੀ Sky ਤੋਂ ਉਹਦਾ ਪੈਰ ਟੱਚ ਹੋ ਗਿਆ ਸੀ ਬਾਉਂਡਰੀ ਨਾਲ। ਹਾਲਾਂਕਿ ਸਭ ਨੂੰ ਪਤਾ ਹੈ ਫਜ਼ੂਲ ਗੱਲਾਂ। ਤੇ ਮੈਂ ਪਹਿਲਾਂ ਵਾਲੇ ਬਲੌਗ ਦੇ ਵਿੱਚ ਤੁਹਾਨੂੰ ਦੱਸਿਆ ਵੀ ਸੀਗਾ ਵੀ ਇਹਨਾਂ ਦੀ ਆਦਤ ਹੈ ਉਹੀ ਭਕਾਈ ਮਾਰਨ ਦੀ, ਤੇ ਉਹਦੀ video ਵੀ ਤੁਹਾਨੂੰ ਦਿਖਾਵਾਂਗੇ ਐਂਡ ਦੇ ਆਪਾਂ ਬਲੌਗ ਦੇ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਬਲੌਗ ਜਾਂ video ਤੁਸੀਂ ਕਹਿ ਲਓ। ਤੇ ਦੋਸਤੋ, ਮੈਂ ਜਦੋਂ ਮਤਲਬ ਤੁਹਾਨੂੰ ਪਹਿਲਾਂ ਵੀ ਦੱਸਿਆ ਪਿਛਲੀ video 'ਚ, ਜਦੋਂ ਮੈਂ ਛੋਟਾ ਹੁੰਦਾ ਸੀਗਾ, ਮਤਲਬ ਮੈਂ ਅੱਠਵੀਂ ਨਹੀਂ ਅੱਠਵੀਂ ਵੇਲੇ ਮਤਲਬ ਮੈਂ ਮੇਰੇ ਨਾਨਕੇ ਪੜ੍ਹਨ ਲੱਗ ਗਿਆ ਸੀ ਪੀਟੀ ਵਾਲੇ, ਅੱਠਵੀਂ ਦਸਵੀਂ ਉੱਥੋਂ ਕਰੀ ਵੀ ਹੈ। ਤੇ ਉਦੋਂ ਬੱਚੇ ਹੁੰਦੇ ਸੀਗੇ, ਜਿਵੇਂ ਤੁਹਾਨੂੰ ਦੱਸਿਆ ਵੀ ਵੀ ਪਾਰਟੀ ਨਾਲ ਤੁਰੇ akalidal ਨਾਲ, ਤੇ ਪਹਿਲਾਂ ਤਾਂ ਉੱਥੇ ਬਥੇਰਾ ਅਸੀਂ ਕੰਮ ਕਰਿਆ, ਮਤਲਬ ਹਰੇਕ ਰੈਲੀ ਤੇ ਜਾਣਾ ਤੇ ਨਾਅਰੇ ਲਾਉਂਦੇ ਜਾਂਦੇ। ਤੁਸੀਂ ਲਾ ਲਓ ਹਿਸਾਬ ਵੀ ਪੀਟੀ ਵਾਲੇ ਤੋਂ ਜਾਂ ਆਦਨੀਆਂ ਤੋਂ ਮੁਕਤਸਰ ਸਾਹਿਬ ਕਿੰਨੀ ਦੂਰ ਹੈ, ਵੀ ਜਿੱਥੇ ਕਾਰਾਂ ਤੇ ਜਾਂਦੇ ਸੀਗੇ ਉੱਥੇ ਨਾਅਰੇ ਲਾਉਂਦੇ ਜਾਂਦੇ ਮਾਈਕ ਦੇ ਵਿੱਚ, ਜਾਂ Badal ਅਕਸਰ Badal ਸਾਨੂੰ ਨੇੜੇ ਇੱਥੋਂ ਦਸ ਪੰਦਰਾਂ ਕਿਲੋਮੀਟਰ ਦੂਰ ਹੋਊਗਾ, ਉੱਥੇ ਵੀ ਹਮੇਸ਼ਾ ਨਾਅਰੇ ਲਾਉਂਦੇ ਜਾਂਦੇ ਵੀ akalidal ਜਿੰਦਾਬਾਦ, ਸਾਰੇ ਭਾਵੇਂ ਗਲਾ ਬਹਾ ਲੈਂਦੇ ਜਿਵੇਂ ਮਰਜ਼ੀ ਸੀ, ਵੀ ਕੰਮ ਅਸੀਂ ਪਾਰਟੀ ਲਈ ਬਹੁਤ ਕਰਿਆ।
ਤੇ ਸਭ ਤੋਂ ਛੋਟਾ ਹੋਣ ਦੇ ਨਾਤੇ ਐਂ ਹੁੰਦਾ ਸੀਗਾ ਵੀ ਚੱਲ ਹੁਣ ਤਾਂ ਵੀ ਮੇਰੇ ਤੋਂ ਵੀ ਛੋਟੇ ਜਵਾਕ ਆ ਗਏ, ਜਿਵੇਂ ਵੀ ਝੰਡੇ ਝੁੰਡੇ ਵੀ ਆਪ ਹੀ ਲਾਉਂਦੇ ਅਸੀਂ। ਤੇ ਜਿਵੇਂ ਪਿੰਡ ਦੇ ਵਿੱਚ ਡੋਰ ਡੋਰ ਕਰਦੇ ਤਾਂ ਉਹਦੇ ਘਰੇ ਨਾਲ ਨਾਲ ਝੰਡੇ ਆਪ ਮੈਂ ਤਾਂ ਚੜ੍ਹ ਕੇ ਬੰਨ੍ਹਦਾ ਰਿਹਾ। ਸਟਿੱਕਰ ਬਥੇਰੇ ਆਪ ਲਾਏ ਅਸੀਂ ਆਪ, ਜਿਵੇਂ ਲੇਟੀਆਂ ਹੀ ਹੁੰਦੀਆਂ ਉਹਦੇ ਉਹਦੇ ਨਾਲ। ਤੇ ਉਦੋਂ ਕਿਹੜਾ ਐਂ ਕੋਈ ਦਿਲ ਚ ਲਾ ਤਾਂ ਆਪਣੇ ਐਂ ਲਾਲਚ ਸੀ ਵੀ ਆਪਾਂ ਕੋਈ ਕੰਮ ਕਰਨਾ ਜਾਂ ਜਾਂ ਕੁਝ ਹੋਰ ਲਾਲਚ ਸੀਗਾ। ਬਸ ਐਂ ਸੀ, ਇੱਕ ਤਾਂ ਮਤਲਬ ਯਾਰਾਂ ਦੋਸਤਾਂ ਨਾਲ ਤੁਰ ਫਿਰ ਲੈਂਦੇ ਸੀ, ਨਾਲੇ ਟਾਈਮ ਵਧੀਆ ਲੰਘ ਜਾਂਦਾ ਸੀਗਾ। ਤੇ ਬਾਕੀ ਐਂ ਹੁੰਦਾ ਨਾ, ਸਭ ਤੋਂ ਵੱਡਾ ਕਾਰਨ ਹੁੰਦਾ ਜੇ ਤੁਹਾਡੇ ਯਾਰ ਦੋਸਤ ਆ ਜਾਂ ਚਾਚੇ ਤਾਏ ਆ, ਉਹਨਾਂ ਨਾਲ ਫਿਰ ਜਾਣਾ ਹੀ ਪੈਂਦਾ ਹੁੰਦਾ ਬੰਦੇ ਨੂੰ। ਤੇ ਬਸ ਆਹੀ ਸੀ ਦਿਲ 'ਚ, ਹੋਰ ਆਪਣੇ ਨਾਲ ਤਾਂ ਕੋਈ ਲਾਲਚ ਸੀਗਾ ਤੇ ਨਾ ਕੁਝ ਹੋਰ ਸੀਗਾ। ਤੇ ਤੁਸੀਂ ਯਕੀਨ ਮੰਨੋ, ਅੱਜ ਹੁਣ ਕਈ leader ਹੈਗੇ ਨੌਜਵਾਨ ਮੁੰਡੇ, ਵਧੀਆ leader ਹੈ, ਮਾੜਾ ਨਹੀਂ ਆਪਾਂ ਦੇ ਉਹਨਾਂ ਨੂੰ, ਪਰ ਚੱਲਦੀ ਉਹਨਾਂ ਦੀ ਵੀ ਨਹੀਂ। ਉਹ ਵੀ ਅਸਾਂ ਆ ਵੀ ਜਿਹੜੇ ਉਦੋਂ ਜੂਨੀਅਰ ਹੈ ਉਹਨਾਂ 'ਚ ਮਾੜੀ ਮੋਟੀ ਹਵਾ ਬਣੀ ਰਹੇ, ਬਸ ਇਸ ਗੱਲ ਕਰਕੇ ਤੁਰੇ ਫਿਰਦੇ ਆ ਪਾਰਟੀ ਨਾਲ, ਤੇ ਕੋਈ ਚੱਲਦੀ ਚੁਲਦੀ ਹੈ ਨਹੀਂ ਗੀ ਉਹਨਾਂ ਦੀ। ਤੇ ਉਹ ਸਾਡੇ ਨਾਲੋਂ ਵੀ ਜੂਨੀਅਰ ਹੈ, ਅੱਜ ਭਾਵੇਂ ਸੀਨੀਅਰ ਬਣ ਗਏ ਹੁਣ। ਇਹ ਤਾਂ ਐਂ ਹੁੰਦਾ, ਰਾਜਨੀਤਿਕ ਇਹੋ ਜਿਹੀ ਚੀਜ਼ ਹੈ, ਜੇ ਬੰਦਾ ਉਹਦੇ ਨਾਲ ਜੁੜਿਆ ਰਹੂਗਾ ਤਾਂ ਉਹਦੇ 'ਚ ਕੰਮ ਕਰੂਗਾ, ਪੈਸਾ ਲਾਊਗਾ, ਤਾਂ ਤੁਹਾਡੀ ਬੱਲੇ ਬੱਲੇ, ਨਹੀਂ ਤੁਹਾਨੂੰ ਭੁੱਲ ਜਾਂਦਾ ਬੰਦਾ। ਬਸ ਐਂ ਵੀ ਰਾਜਨੀਤੀ 'ਚ ਕੰਮ ਕਰਨਾ ਪੈਂਦਾ, ਜਦੋਂ ਤੁਸੀਂ ਕੰਮ 'ਤੇ ਬ੍ਰੇਕ ਮਾਰਤੇ ਉਦੋਂ ਬਾਅਦ ਤੁਹਾਡਾ ਨਾਮੋ ਨਿਸ਼ਾਨ ਹੀ ਮਿਟ ਜਾਂਦਾ। ਇਹਦੀ ਸਭ ਤੋਂ ਵੱਡੀ ਉਦਾਹਰਨ ਹੈ ਆਪਣੇ ਬੜੇ ਚੰਗੇ ਇਨਸਾਨ ਹੈਗੇ ਆ ਹਰਮੀਤ ਸਿੰਘ ਭੀਟੀ ਵਾਲਾ ਚੇਅਰਮੈਨ ਸਾਹਿਬ। ਤੇ ਜਦੋਂ ਉਹ ਚੇਅਰਮੈਨ ਹੁੰਦੇ ਸੀ ਨਾ, ਉਦੋਂ ਤਾਂ ਆਪਣੇ leader ਬਹੁਤ ਘੱਟ ਹੁੰਦੇ ਸੀ। ਜਥੇਦਾਰ ਜੀ ਇਕਬਾਲ ਸਿੰਘ ਤਰਮਾਲਾ ਹੁੰਦੇ ਸੀਗੇ, ਤਾਂ ਉਦੋਂ ਉਹਨਾਂ ਦੇ ਦੌਰ 'ਚ ਹੀ ਆਏ ਆ ਜਥੇਦਾਰ ਦਿਆਲ ਸਿੰਘ ਜੀ। ਤੇ ਉਹਨਾਂ ਨੇ ਮਤਲਬ ਬਥੇਰਾ ਕੰਮ ਕਰਾਇਆ, ਜਿੰਨਾ ਕਹਿ ਦਈਏ ਉਨਾ ਹੀ ਕੰਮ ਕਰਾਇਆ। ਜਿਹੜੀ ਚੀਜ਼ ਨੂੰ ਹੱਥ ਪਾ ਲੈਂਦੇ ਸੀ ਨਾ ਬਾਈ ਜੀ, ਉਹ ਕੰਮ ਬਥੇਰਾ ਕਰਕੇ ਛੱਡਦੇ ਸੀ। ਸਹੀ leader ਜੇ ਆਪਾਂ ਵੇਖੀਏ ਤਾਂ ਮਤਲਬ ਉਹ ਸੀ ਜਿਹੜਾ ਕੰਮ ਕਰਾਉਂਦੇ ਸੀ ਲੋਕਾਂ ਦਾ। ਭੀਟੀ ਵਾਲੇ ਪਿੰਡ 'ਚ ਉਹਨਾਂ ਨੇ ਬੜੇ ਕੰਮ ਕਰਾਏ ਆ। ਉਹਨਾਂ ਟਾਈਮਾਂ ਦੇ ਵਿੱਚ ਭੀਟੀ ਵਾਲਾ ਪਿੰਡ ਸੜਕਾਂ ਬਣੀਆਂ ਹੁੰਦੀਆਂ ਸੀਗੀਆਂ। ਤੇ ਜਥੇਦਾਰ ਦਿਆਲ ਸਿੰਘ ਜੀ, ਇਹਨਾਂ ਨੇ ਵੀ ਆਪਦੇ ਏਰੀਏ ਤੇ ਐਵੇਂ ਕਹਿ ਦਈਏ ਜਿਹੜਾ ਕੰਮ ਨੂੰ ਹੱਥ ਪਾ ਲੈਂਦੇ ਕਰਾ ਦਿੰਦੇ। ਇਹੋ ਜਿਹੀ ਗੱਲ ਨਹੀਂ ਸੀ ਵੀ ਨਹੀਂ ਕਰਾਉਂਦੇ ਸੀ, ਨਾਲ ਦੀ ਨਾਲ ਕੰਮ ਕਰਾ ਲੈਂਦੇ। ਤੇ ਕਈ ਚੰਗੇ leader ਵੀ ਹੈਗੇ ਆ, ਜਿਵੇਂ ਤੁਸੀਂ ਲਾ ਲਓ ਹਿਸਾਬ ਬਾਈ ਸਨੀ ਢਿੱਲੋਂ ਨਿਊ ਦੀਪ ਵਾਲੇ, ਬਾਈ ਡਿੰਪੀ ਢਿੱਲੋਂ ਬਾਈ ਜੀ ਬੜੇ ਚੰਗੇ ਇਨਸਾਨ ਆ, ਜਿੰਨਾ ਵੀ ਕਹਿ ਦਈਏ ਬੰਦੇ ਦੀ ਬਾਂਹ ਫੜਦੇ ਚੰਗੀ ਤਰ੍ਹਾਂ, ਕੰਮ ਆਪ ਨਾਲ ਜਾ ਕੇ ਕਰਾਉਂਦੇ ਪੰਜ ਮਿੰਟਾਂ 'ਚ। ਸਾਡੀ ਤਾਂ ਉਹਨਾਂ ਨਾਲ ਬੜਾ ਪਿਆਰ ਆ, ਅਸੀਂ ਤਾਂ ਉਹਨਾਂ ਦੇ ਉਹਨਾਂ ਦੇ ਰਸੋਈ 'ਚ ਵੜ ਕੇ ਰੋਟੀ ਵੀ ਖਾਧੀ ਵੀ ਹੈ, ਵੀ ਇੰਨੀ ਜ਼ਿਆਦਾ ਇੱਜ਼ਤ ਕਰਦੇ ਆ ਉਹ। ਤੇ ਕਈ leader ਆਪਣੇ ਇਹੋ ਜਿਹੇ ਜਿਹੜੇ ਵਿਚਾਰੇ ਇੰਟਰਸਟ ਨਹੀਂ ਲੈਂਦੇ, ਬੜੇ ਚੰਗੇ ਇਨਸਾਨ ਆ ਜਿੰਨੇ ਵੀ ਕਹਿ ਦਈਏ, ਕਿਉਂਕਿ ਉਹਨਾਂ ਉਹਨਾਂ ਦੀ ਡਿਊਟੀ ਸਿਰਫ ਜਾਂ ਤਾਂ ਬੀਬਾ ਜੀ ਨਾਲ ਹੁੰਦੀ ਹੈ ਜਾਂ ਸੁਖਬੀਰ ਜੀ ਨਾਲ ਹੁੰਦੀ ਹੈ। ਜਿਵੇਂ ਬਾਈ ਹੈਪੀ ਜੀ ਹੋ ਗਏ ਤੇ ਜਾਂ ਬਾਈ ਅਨਮੋਲ ਜੀ ਹੋ ਗਏ, ਬੜੇ ਵਧੀਆ ਇਨਸਾਨ ਨੇ। ਤੇ ਬਾਕੀ ਦੋਸਤੋ ਆਏ ਆ ਵੀ ਅੱਜ ਮੈਂ ਉਹਨਾਂ ਲੀਡਰਾਂ ਦਾ ਨਾਂ ਤਾਂ ਨਹੀਂ ਲੈਣਾਗਾ, leader ਤਾਂ ਬਹੁਤ ਜ਼ਿਆਦੇ ਨੇ ਉਹ ਜਿਹੜਾ ਨੇ ਮਤਲਬ ਕੰਮ ਨਹੀਂ ਕਰਾਏ, ਗੋਲੀਆਂ ਹੀ ਪਾਉਂਦੇ ਰਹੇ ਆ। ਤੇ ਕਿਸੇ ਦਿਨ ਆਪਾਂ ਨਾਂ ਲਵਾਂਗੇ, ਕੋਈ ਨਹੀਂ, ਚੰਗੀ ਤਰ੍ਹਾਂ ਲਵਾਂਗੇ, ਲਾਈਵ ਹੋ ਕੇ ਲਵਾਂਗੇ। ਬਹੁਤ ਵੱਡੇ ਮਤਲਬ ਹੈਗੇ ਕਿੱਸੇ, ਤੁਹਾਨੂੰ ਸੁਣਾਉਂਗਾ ਵੀ ਮੈਂ। ਅਸੀਂ ਜਾ ਵੜੇ ਜੀ ਇੱਕ ਵਾਰੀ ਕਿਸੇ ਦਾ ਕੰਮ ਕਰਾਉਣ, ਮਤਲਬ ਸਾਡਾ ਮਤਲਬ ਵਰਕਰ ਸੀ ਅਸੀਂ akalidal ਦੇ, ਤੇ ਵਧੀਆ ਗੱਲ ਗੁੱਲ ਸੁਣਦੇ ਸਾਰੇ leader. ਤੇ ਅਸੀਂ ਜਾ ਵੜੇ ਕਿਸੇ ਦਾ ਕੰਮ ਕਰਾਉਣ ਬਾਈ, ਤੇ ਲੋਨ ਪਾਸ ਕਰਾਉਣਾ ਸੀ ਕਿਸੇ ਦਾ ਬੈਂਕ ਤੋਂ। ਤੇ ਉੱਥੇ ਜਾ ਵੜੇ ਜੀ, ਚਲੋ ਸਾਰੇ ਅਸੀਂ ਫਾਰਮੈਲਿਟੀ ਪੂਰੀ ਕਰੀ ਤੇ ਕੰਮ ਕੁਮ ਅਸੀਂ ਕਰਾ ਲਿਆ ਸਾਰਾ, ਕੋਈ ਲੱਗ ਗਿਆ ਹੋਣਾ ਦੋ ਘੰਟੇ। ਕੰਮ ਕੁਮ ਕਰਾ ਕੇ ਜੀ ਉਹ ਆਖਦੇ ਕਿ ਤੁਸੀਂ ਐਂ ਕਰੋ ਵੀ ਕਿਸੇ ਦਾ ਫੋਨ ਕਰਾ ਦਿਓ, ਤੁਹਾਨੂੰ ਨਾਲ ਦੀ ਨਾਲ ਫਾਈਲ ਮਿਲ ਜੂਗੀ, ਨਹੀਂ ਤੁਹਾਨੂੰ ਲਮਕਾਉਣਗੇ ਇਹ। ਤੇ ਤੁਹਾਨੂੰ ਪਤਾ ਹੀ ਹਰੇਕ ਕੰਮ 'ਚ ਸਿਫਾਰਸ਼ ਲਵਾਉਣੀ ਪੈਂਦੀ ਹੈ।
ਚਲੋ ਜੀ, ਫਿਰ ਅਸੀਂ ਮੈਂ ਵੀ ਹੁਣ ਵੀ ਤੜਕੇ ਹਵਾ ਮਾਰੀ, ਮੈਂ ਕਿਹਾ ਆਪਣੀ ਤਾਂ ਫੁੱਲ ਲਿਆ ਜਾ, ਆਪਾਂ ਹੁਣ ਫੋਨ ਕਰਾ ਦਿੰਦੇ ਹਾਂ। ਅਸੀਂ ਜੀ ਫੋਨ ਕਰਾਤਾ। ਜਦੋਂ ਫੋਨ ਲਾਇਆ, ਮੈਂ ਕਿਹਾ ਜੀ ਸਤਿ ਸ੍ਰੀ ਅਕਾਲ। ਕਹਿੰਦੇ ਸਤਿ ਸ੍ਰੀ ਅਕਾਲ। ਮੈਂ ਕਿਹਾ ਜੀ ਐਂ ਕਰਕੇ ਇੱਥੇ ਆਏ ਸੀ ਤੇ ਆਹ ਕੰਮ ਹੈ। ਕਹਿੰਦੇ ਜੀ ਹਫ਼ਤਾ ਰੁਕਣਾ ਪਊ, ਮੈਂ ਬਾਹਰ ਆ, ਜਦੋਂ ਮੈਂ ਆ ਗਿਆ ਫਿਰ ਮੈਂ ਪੜ੍ਹ ਪੜ੍ਹਾ ਕੇ ਤੇ ਫਿਰ ਤੁਹਾਡਾ ਕੰਮ ਕਰਾਊਂਗਾ। ਚਲੋ ਜੀ, ਮੈਂ ਕੱਚਾ ਜਿਹਾ ਹੋ ਗਿਆ, ਕੱਚਾ ਬੰਦਾ ਹੋ ਹੀ ਜਾਂਦਾ, ਤੇ ਬੇਇੱਜ਼ਤੀ ਹੋ ਗਈ ਮੇਰੀ। ਜਦੋਂ ਬੇਇੱਜ਼ਤੀ ਹੈ ਹੁਣ, ਤੇ ਨਾਲ ਜਿਹਨੂੰ ਲੈ ਕੇ ਆਏ ਸੀ ਉਹਦੇ ਅੱਗੇ ਬੇਇੱਜ਼ਤੀ ਹੋ ਗਈ ਹੋ ਗਈ ਅਗਲਾ ਖੂਬ ਵੱਡੇ leader ਬਣੇ ਫਿਰਦੇ, ਕੰਮ ਤੈਨੂੰ ਤਾਂ ਐਡਾ ਕੁ ਹੁੰਦਾ ਨਹੀਂ। ਤੇ ਕੁਦਰਤੀ ਨਾ ਮੇਰੇ ਦਿਮਾਗ 'ਚ ਆਇਆ ਵੀ ਮਤਲਬ ਇੱਕ ਹੋਰ leader ਸੀ ਉਹਨਾਂ 'ਚੋਂ ਹੀ, ਉਹ ਨਾ ਮਤਲਬ leader ਤਾਂ ਨਹੀਂ ਕਹਿ ਸਕਦੇ, ਠੀਕ ਵਧੀਆ ਬੰਦੇ ਆ ਉਹ, ਤੇ ਉਹ ਮਤਲਬ ਖੇਤੀ ਨਾਲ ਜੁੜੇ ਹੋਏ ਜ਼ਿਆਦੇ। ਉਹਨਾਂ ਨੂੰ ਫੋਨ ਮਾਰਿਆ, ਮੈਂ ਕਿਹਾ ਜੀ ਆਹ ਕੰਮ ਹੈ ਤੇ ਇੱਥੇ ਆਏ ਸੀ। ਉਹਨਾਂ ਨੂੰ ਦੱਸਿਆ ਨਹੀਂ ਪਹਿਲਾਂ ਮੈਂ ਕਿਸੇ ਦਾ ਫੋਨ ਕਰਾਇਆ। ਉਹ ਕਹਿੰਦੇ ਪੰਜ ਮਿੰਟ ਖੜ੍ਹ। ਪੰਜ ਮਿੰਟਾਂ ਬਾਅਦ ਨਾ ਸਹੀ ਬਾਈ ਕਹਿੰਦੇ ਕਿ ਅੱਜੂ ਮਾਨ ਕੌਣ ਆ? ਮੈਂ ਕਿਹਾ ਜੀ ਮੈਂ ਆ। ਆਂਹਦੇ ਆਹ ਲਓ ਤੁਹਾਡੀ ਫਾਈਲ, ਤੁਹਾਡਾ ਕੰਮ ਹੋ ਗਿਆ, ਦੇਖ ਲਓ। ਇੱਕ ਤਾਂ ਉਹ leader ਜੀ ਤੇ ਮੈਨੂੰ ਪੂਰਾ ਮਾਣ ਸੀ, ਉਹ ਬੰਦੇ ਨੇ ਮੈਨੂੰ ਗੱਪ ਹੀ ਮਾਰਤਾ ਕਿ ਹਫ਼ਤੇ ਬਾਅਦ ਮਿਲੂਗੀ। ਤੇ ਫਿਰ ਮੈਂ ਉਹਨਾਂ ਦੇ ਕਿਸੇ leader ਤੋਂ ਕੰਮ ਕਰਾਇਆ, ਪੰਜ ਮਿੰਟ 'ਚ ਮੈਨੂੰ ਫਾਈਲ ਦਿੱਤੀ। ਐਂ ਜਲੀਲ ਕਰਦੇ ਆ ਬੰਦੇ ਨੂੰ ਇਹ, ਤੇ ਫਿਰ ਵੋਟਾਂ ਭਾਲਦੇ ਆ, ਵੋਟਾਂ ਪੈ ਜਾਣਗੀਆਂ। ਐਂ ਵੋਟਾਂ ਨਹੀਂ ਪੈਂਦੀਆਂ। ਇਹ ਪਿੰਡ ਪਿੰਡ ਦਾ ਇਹ ਹਾਲਾਤ ਹੋਏ ਪਏ ਪਿੰਡ ਪਿੰਡ ਦੇ। ਤੇ ਦੂਜੀ ਗੱਲ ਬਾਈ ਐਂ ਆ ਦੋਸਤੋ, ਜਦੋਂ ਨਾ ਵਰਕ ਕਰਦੇ ਹੁੰਦੇ ਸੀ ਤਾਂ ਆਪਣੇ ਨਾਲ ਮੁੰਡੇ ਨੌਜਵਾਨ ਬੜੇ ਹੁੰਦੇ ਸੀ, ਹੁਣ ਵੀ ਹੈਗੇ ਆ, ਪਰ ਉਦੋਂ ਬਹੁਤ ਜ਼ਿਆਦਾ ਹੁੰਦੇ ਸੀ। ਉਹਨਾਂ 'ਚ ਹੁਣ ਕਈ ਤਾਂ ਪਾਰਟੀ ਛੱਡ ਗਏ, ਕਈ ਆਪ 'ਚ ਜਾ ਵੜੇ, ਕਈ ਕਾਂਗਰਸ ਦੇ ਵਿੱਚ ਜਾ ਵੜੇ। ਤੇ ਹੁਣ ਮੈਂ ਤੁਹਾਨੂੰ ਗੱਲ ਸੁਣਾਊਂਗਾ ਉਹ ਵੀ ਨੌਕਰੀ ਲੱਗਣ ਵਾਲਾ ਕਿੱਸਾ। ਮੇਰੇ ਕੋਈ ਦਿਮਾਗ 'ਚ ਨਹੀਂ ਸੀ ਮੈਂ ਨੌਕਰੀ ਲੱਗਣਾ। ਮੈਂ ਕਾਰ ਦੇ ਵਿੱਚ ਬੈਠਾ, ਨਾਲ leader ਬੈਠੇ, ਤੇ ਮੈਨੂੰ ਉਹਦੇ ਅੱਜੂ ਸਹਿਸ ਵਾਕਿਆ ਵੀ ਯਾਰ ਤੈਨੂੰ ਨੌਕਰੀ ਲਵਾ ਕੇ। ਮੈਂ ਕਿਹਾ ਜੀ ਮੈਨੂੰ ਉਹੋ ਜਿਹੀ ਨੌਕਰੀ ਲਵਾ ਦਿਓ ਬੈਠਣ ਵਾਲੀ ਵੀ ਸਰੀਰ ਭਾਰਾ, ਭੱਜਿਆ ਭੁੱਜਿਆ ਨਹੀਂ ਜਾਣਾ। ਔਰ ਯਾਰ ਤੈਨੂੰ ਭੱਜਣ ਦੀ ਕੀ ਲੋੜ ਹੈ? ਮੈਂ ਕਿਹਾ ਠੀਕ ਹੈ ਜੀ। ਚਲੋ ਜੀ, ਭਰਤੀ ਆ ਗਈ, ਮੇਰੇ ਫਾਰਮ ਭਰਤੇ ਮੈਂ, ਤੇ ਜਦੋਂ ਰਹਿ ਗਿਆ ਵੀ ਕੋਈ ਡੇਢ ਕੁ ਮਹੀਨਾ, ਮੈਨੂੰ ਉਹਦੇ ਵੀ ਤਿਆਰੀ ਕਰਨੀ ਪਊਗੀ ਟਰਾਇਲ ਦੀ। ਹਾਲਾਂਕਿ ਆਪਾਂ ਇਸ ਚੀਜ਼ ਦੇ ਪੱਖ 'ਚ ਨਹੀਂ ਗੇ ਵੀ ਭਰਤੀ ਹਮੇਸ਼ਾ ਇੱਕ ਨੰਬਰ 'ਚ ਹੋਣੀ ਚਾਹੀਦੀ ਹੈ, ਟਰਾਇਲ ਦੇ ਕੇ ਹੋਣੀ ਚਾਹੀਦੀ ਹੈ। ਤੇ ਹੋਇਆ ਵੀ ਐਵੇਂ, ਉੱਥੇ ਸਿਫਾਰਸ਼ ਸਿਫੂਰਸ਼ ਨਹੀਂ ਚੱਲੀ ਜੀ। ਉਹ ਕਹਿੰਦੇ ਵੀ ਤੁਹਾਨੂੰ ਮਿਹਨਤ ਕਰਨੀ ਪਊਗੀ। ਗੱਲ ਤਾਂ ਐਂ ਵੀ ਬੰਦੇ ਨੂੰ ਪਹਿਲਾਂ ਹੀ ਤੁਸੀਂ ਇਹ ਗੱਲ ਆਖੋ ਹੀ ਨਾ, ਤੇ ਬੰਦਾ ਮਤਲਬ ਉਹਦੀ ਤਿਆਰੀ ਕਰ ਲਿਆ ਆਪਦੀ, ਵੀ ਐਵੇਂ ਕਿਉਂ ਨਾ ਮੈਂ ਆਖਿਆ ਨਾ ਕਰਿਆ, ਕਹਿੰਦੇ ਕਿ ਕੋਈ ਨਹੀਂ ਅਸੀਂ ਆਪੇ ਦੇਖ ਲਾਂਗੇ। ਤੇ ਚਲੋ ਜੀ, ਭਰਤੀ ਆ ਗਈ, ਆਪਾਂ ਗਏ ਭਰਤੀ ਤੇ, ਭੱਜਿਆ ਕਿੱਥੇ ਜਾਣਾ ਸੀਗਾ, ਡੇਢ ਕੁ ਗੇੜਾ ਲੱਗਿਆ ਬਸ। ਤੇ ਉਦੋਂ ਬਾਅਦ ਜਿਵੇਂ ਬਰਾੜ ਸਾਹਿਬ ਵਰਗੇ ਵੀ ਭਰਤੀ ਜਾਂਦੇ ਰਹੇ ਆ, ਉਹ ਤਾਂ ਬਾਈ ਜੀ ਉਹਨਾਂ ਨੇ ਡੇਢ ਦੋ ਮਹੀਨੇ ਫੁੱਲ ਮਿਹਨਤ ਕਰੀ ਹੈ, ਪੈਸੇ ਦੇ ਕੇ ਮਿਹਨਤ ਕਰੀ ਹੈ, ਜਿੱਥੇ ਸਿਖਾਉਂਦੇ ਹੁੰਦੇ ਸੀ ਆਪਣੇ ਇਹਦੇ ਕੋਲੇ, ਹੁਸਨਰ ਕੋਲੇ। ਤੇ ਬਰਾੜ ਸਾਹਿਬ ਤੋਂ ਟਰਾਇਲ ਨਿਕਲਿਆ ਸੀ, ਮੇਰੇ ਦੋਸਤ ਹੈ। ਤੇ ਫਿਰ ਮੈਂ ਲਾ ਲਿਆ ਹਿਸਾਬ, ਮੈਂ ਕਿਹਾ ਜਦੋਂ ਇਹਨਾਂ ਤੋਂ ਨਿਕਲਿਆ ਫਿਰ ਮੇਰੇ ਤੋਂ ਤਾਂ ਕੀ ਨਿਕਲਣਾ। ਤੇ ਚਲੋ ਉਹ ਤਾਂ ਪਤਾ ਹੀ ਸੀ ਜਿਵੇਂ ਹੋਣਾ ਸੀ, ਘਰੇ ਆ ਗਏ ਅਸੀਂ। ਮੈਂ ਤਾਂ ਇਸ ਗੱਲ ਦੀ ਗੱਲ ਕਰਦਾ ਵੀ ਤੁਸੀਂ ਝਾਸੇ ਤਾਂ ਨਾ ਰੱਖੋ ਨਾ ਬੰਦੇ ਨੂੰ, ਤੁਸੀਂ ਕਹਿ ਦਿਓ ਵੀ ਨਹੀਂ ਚੱਲਣੀ ਸਿਫਾਰਸ਼, ਆਪਦੀ ਮਿਹਨਤ ਕਰ ਹੈਂ। ਤੇ ਵੈਸੇ ਹੋਇਆ ਵੀ ਵਧੀਆ, ਚਲੋ ਸਿਫਾਰਸ਼ ਨਹੀਂ ਚੱਲੀ, ਜੇ ਮੈਨੂੰ ਪਤਾ ਹੁੰਦਾ ਮੈਂ ਮਿਹਨਤ ਕਰਨੀ ਹੈ ਤੇ ਮੇਰਾ ਇੰਟਰਸਟ ਆਪੇ ਵੱਧਦਾ ਤਾਂ ਮੈਂ ਭੱਜਦਾ, ਹੋ ਸਕਦਾ ਮੈਂ ਟਰਾਇਲ ਕਰ ਲੈਂਦਾ।
ਹੂੰ ਟਰਾਇਲ ਕਲੀਅਰ ਹੋ ਜਾਂਦਾ ਤਾਂ ਮੈਂ ਲੱਗ ਹੀ ਜਾਣਾ ਸੀਗਾ, ਕਿਉਂਕਿ ਬਾਕੀ ਮੇਰੀ ਸਾਰਾ ਕੁਛ ਮੇਰੇ ਨੰਬਰ ਨੰਬਰ ਵਧੀਆ ਸੀ, ਕੱਦ ਮੇਰਾ ਬਹੁਤ ਸੀਗਾ। ਤੇ ਚਲੋ ਇੱਕ ਨੰਬਰ 'ਚ ਭਰਤੀ ਹੋਈ ਹੈ, ਇਹ 'ਚ ਕੋਈ ਸ਼ੱਕ ਨਹੀਂ, ਤੇ ਕੋਈ ਸਿਫਾਰਸ਼ ਨਹੀਂ ਚੱਲੀ, ਇਹ ਗੱਲ ਤਾਂ ਚਲੋ ਕਲੀਅਰ ਹੋਈ। ਤੇ ਫਿਰ ਦੋਸਤੋ ਚਲੋ ਗੱਲ ਹੋ ਗਈ, ਹਵਾ ਗਈ, ਟਾਈਮ ਲੰਘ ਗਿਆ। ਤਾਂ ਮਤਲਬ ਸਾਡੀ ਡਿਊਟੀ ਲਾਉਣ ਦੇ ਪਿੰਡਾਂ 'ਚ, ਜਿਵੇਂ ਬਾਈ ਇਲੈਕਸ਼ਨ ਆਉਂਦਾ ਜਾਂ ਹੋਰ ਇਲੈਕਸ਼ਨ ਆਉਂਦੇ, ਕਦੇ ਕਿਹੜੇ ਪਿੰਡ ਜਾਂਦੇ ਅਸੀਂ, ਕਦੇ ਕਿਹੜੇ ਪਿੰਡ ਜਾਂਦੇ। ਤੇ ਐਂ ਸਾਡੀ ਡਿਊਟੀ ਲੱਗ ਗਈ ਜੀ ਹਰਿਆਣੇ 'ਚ। Badal ਸਾਹਿਬ ਉਦੋਂ ਮੌਜੂਦਾ ਸੀ ਐਮ ਸੀਗੇ। ਸਭ ਤੋਂ ਅੱਗੇ ਸਾਡੀ ਗੱਡੀ ਹੁੰਦੀ ਸੀ ਤਾਂ ਆਪਣੇ Badal ਤੁਰਦੇ, ਮਗਰ ਹੁੰਦੀਆਂ ਸੀ ਆਪਣੀ ਸਿਕਿਉਰਿਟੀ ਦੀਆਂ ਗੱਡੀਆਂ, ਤੇ ਉਦੋਂ ਬਾਅਦ Badal ਸਾਹਿਬ ਦੀ। ਜਦੋਂ ਜਾਂਦੇ ਸੀ ਡੂਮ ਵਾਲੇ ਈਸਟਵੁੱਡ ਸਕੂਲ ਕੋਲੇ, ਉਦੋਂ ਬਾਅਦ ਸਾਡੇ ਅੱਗੇ ਦੋ ਗੱਡੀਆਂ ਹੋਰ ਲੱਗ ਜਾਂਦੀਆਂ ਉਹਨਾਂ ਦੀਆਂ, ਹਰਿਆਣੇ ਪੁਲਿਸ ਦੀਆਂ। ਤੇ ਬਸ ਉਹ ਪਿੰਡਾਂ 'ਚ ਜਾਂਦੇ ਅਸੀਂ, ਤੇ ਐਂ ਇੱਕ ਵਾਰੀ ਲੰਘੇ ਜਾਂਦੇ ਸੀਗੇ ਤੇ ਕਾਲੀਆਂ ਝੰਡੀਆਂ ਲੈ ਕੇ ਲੋਕ ਖੜ੍ਹੇ ਸੀ, ਤੇ ਸਾਨੂੰ ਸਾਡੇ ਕੋਲ ਹੁੰਦਾ ਸੀ ਉਹ ਵਾਇਰਲੈਸ ਵਾਲਾ, ਤੇ ਉਹਦੇ ਸਾਨੂੰ ਉਹਨਾਂ ਨੇ ਕਹਿ ਤਾ ਵੀ ਗੱਡੀ ਵੀ ਰੋਕਿਓ ਨਾ। ਅਸੀਂ ਜੀ ਨਾਲ ਦੇ ਪਿੰਡ ਲੈ ਗਏ। ਤੇ ਉਦੋਂ ਚੌਟਾਲਾ ਪਰਿਵਾਰ ਇਕੱਠਾ ਹੁੰਦਾ ਸੀਗਾ, ਤੇ ਆਪਣੇ ਅਭੇ ਸਿੰਘ ਚੌਟਾਲੇ ਨੇ ਉਦੋਂ ਫੋਨ ਲਾ ਲਿਆ ਜੀ ਕਿਸੇ ਵੱਡੇ ਅਫਸਰ ਨੂੰ, ਕਹਿੰਦੇ ਕਿ ਜੀ ਸਾਡੀ ਬੇਇੱਜ਼ਤੀ ਕਰਵਾ ਰਹੇ ਹੋ, ਹਿੰਦੀ ਬੋਲਦੇ ਸੀ, ਵੀ ਪੰਜਾਬ ਦੇ ਮੌਜੂਦਾ ਸੀਐਮ ਆਏ ਹੋਏ ਆ। ਤੇ ਉਦੋਂ ਬਾਅਦ ਜਦੋਂ ਨੂੰ ਅਸੀਂ ਗਏ ਵੀ ਕੋਈ ਝੰਡੀ ਨਾ ਝੁੰਡੀ ਨਾ, ਸਭ ਪਾਸੇ ਹੋ ਗਿਆ। ਕਿਉਂਕਿ ਇਹ ਇਸ ਮੁੱਦੇ 'ਤੇ ਮੈਂ video ਬਣਾਈ ਸੀ ਵੀ ਅਭੇ ਸਿੰਘ ਚੌਟਾਲੇ ਵਰਗੇ ਮਤਲਬ ਵੀ ਉਹਨਾਂ ਦੇ ਸਰਕਾਰ ਨਾਮ ਬਣਨ ਦੇ ਕੀ ਕਾਰਨ ਹੈ, ਸ਼ਾਇਦ ਇਹੀ ਕਾਰਨ ਹੋ ਸਕਦਾ ਕਿਉਂਕਿ ਉਹਨਾਂ ਤੋਂ ਸਾਰੇ ਡਰਦੇ ਵਾਲਾ। ਚਲੋ ਇਹ ਤਾਂ ਵੈਸੇ ਮੈਂ ਵਿੱਚ ਗੱਲ ਲਿਆਇਆ, ਕਾਲੀਆਂ ਝੰਡੀਆਂ ਤੋਂ ਗੱਲ ਮੈਨੂੰ ਯਾਦ ਆਈ ਸੀ। ਆਪਣੇ ਦਲਵੀਰ ਸਿੰਘ ਗੋਲਡੀ ਹੈ, ਜਿਹੜੇ ਪਹਿਲਾਂ ਕਾਂਗਰਸ ਦੇ ਧੂਰੀ ਤੋਂ ਐਮ ਐਲ ਏ ਵੀ ਰਹੇ ਆ, ਹੁਣ ਉਹ ਆਪ 'ਚ ਹੈ। ਉਹ ਗੱਲ ਦੱਸਣ ਲੱਗ ਗਏ ਵੀ ਯਾਰ ਅਸੀਂ ਇੱਕ ਵਾਰੀ ਸਰਕਾਰ Badal ਵਾਲਿਆਂ ਦੀ ਸੀਗੀ ਦੋ ਹਜ਼ਾਰ ਪਤਾ ਨਹੀਂ ਭੁੱਲ ਗਿਆ ਮੈਂ ਕਦੋਂ ਦੀ ਗੱਲ ਕਹਿੰਦਾ ਸੀ, ਜਦੋਂ ਵੀ ਸਰਕਾਰ ਸੀ ਮੰਨ ਲਓ, ਤੇ ਆਂਹਦੇ ਅਸੀਂ ਝੰਡੀਆਂ ਦਿਖਾਈਆਂ Badal ਸਾਹਿਬ ਨੂੰ, ਤੇ ਸਾਨੂੰ ਆਂਹਦੇ ਅਰੈਸਟ ਕਰ ਲਿਆ। ਤੇ Badal ਸਾਹਿਬ ਨੇ ਫੋਨ ਲਾਇਆ ਡੀ ਐਸ ਪੀ ਨੂੰ ਵੀ ਭਾਈ ਜਵਾਕਾਂ ਨੂੰ ਛੱਡ ਦਿਓ, ਇਹਨਾਂ ਨੂੰ ਪ੍ਰੋਟੈਸਟ ਕਰਨ ਦਾ ਹੱਕ ਹੈ। ਵੀ ਇਹੋ ਜਿਹਾ ਇਨਸਾਨ ਸੀ Badal ਸਾਹਿਬ। ਅਸੀਂ ਕਿਉਂ ਤੁਰੇ ਆਉਣੇ ਨਾਲ Badal ਸਾਹਿਬ ਕਰਕੇ। Badal ਸਾਹਿਬ ਵਰਗਾ leader ਕੋਈ ਨਹੀਂ ਮਿਲਣਾ। ਪਿੱਛੇ ਦੇ video ਵੇਖੀ ਜਾਂਦਾ ਸੀ ਮੈਂ, ਇੱਕ ਇੱਕ ਉਹਨਾਂ ਸਾਥੀ ਸੀ, ਇੰਟਰਨੈਟ 'ਤੇ ਪਈ, ਤੁਸੀਂ ਵੇਖ ਲਿਓ। ਉਹ ਆਂਹਦੇ ਵੀ ਕਾਲਜ ਬਣਨਾ ਸੀਗਾ, ਤੇ Badal ਸਾਹਿਬ ਕਹਿੰਦੇ ਵੀ ਐਸਟੀਮੇਟ ਬਣਾਓ। ਉਹ ਕਹਿੰਦੇ ਵੀ ਵੀ ਅਸੀਂ ਉਲਝੇ ਜਿਹੇ ਪਏ ਸੀ ਵੀ ਢਾਈ ਤਿੰਨ ਕਰੋੜ ਲੱਗ ਜੂਗਾ, ਤੇ Badal ਸਾਹਿਬ ਕਹਿੰਦੇ ਵੀ ਪੰਜ ਦੇ ਦੇਈਏ। ਉਹ ਕਹਿੰਦੇ ਪੰਜ ਤਾਂ ਬਹੁਤ ਜ਼ਿਆਦਾ ਹੈ। ਕਹਿੰਦੇ ਕਾਲਜ 'ਚ ਕਮੀ ਨਹੀਂ ਆਉਣੀ ਚਾਹੀਦੀ, ਵੀ ਜਵਾਕਾਂ ਦੇ ਭਵਿੱਖ ਦਾ ਸਵਾਲ ਹੈ। ਇਹੋ ਜਿਹਾ ਇਨਸਾਨ ਸੀ Badal ਸਾਹਿਬ, ਤਾਂ ਹੀ ਆਪਾਂ ਅੱਜ ਸਾਰੇ ਯਾਦ ਕਰਦੇ ਹਾਂ, ਤਾਂ ਹੀ ਪਾਰਟੀ ਨਾਲ ਖੜ੍ਹੇ ਹਾਂ। ਹੋਰ ਲੋਕਲ ਲੀਡਰਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ, ਤੁਹਾਨੂੰ ਪਤਾ ਹੀ ਹੈ, ਪਿੰਡ ਪਿੰਡ ਦੋ ਦੋ ਧੜੇ ਬਣਾ ਤੇ, ਕੀ ਕੁਛ ਨਹੀਂ ਕਰਿਆ ਯਾਰ, ਜਮਾ ਕੰਮ ਹੀ ਨਹੀਂ ਕਰਦੇ ਬੰਦੇ ਦਾ। ਬਥੇਰੇ leader ਤਾਂ ਇਹੋ ਜਿਹੜੇ ਲੋਕਾਂ ਦੀ ਕਾਰਾਂ ਉਡੀਕਦੇ, ਉਹ ਚੜ੍ਹਨਗੇ ਤੇ ਫੇਰ ਕਿਤੇ ਜਾਣਗੇ। ਜੇ ਕਿਤੇ ਵਿਆਹ ਤੇ ਸੱਦਿਆ ਨਾ ਜਾਂ ਕਿਤੇ ਭੋਗ ਤੇ ਜਾਣਾ, ਪਹਿਲਾਂ ਤਾਂ ਕਿਸੇ ਵਰਕਰ ਨੂੰ ਫੋਨ ਕਰਨਗੇ, ਫਿਰ ਉਹਦੇ ਨਾਲ ਬੈਠਣਗੇ। ਕੱਲੀਆਂ ਗੱਲਾਂ ਵਾਲੇ ਆ, ਕਿਸੇ ਨੂੰ ਫੋਨ ਕਰਕੇ ਰਾਜੀ ਨਹੀਂ, ਕਿਸੇ ਨੂੰ ਵੀ। ਤੇ ਫਿਰ ਦੋਸਤੋ ਚਲੋ ਇਹ ਕੰਮ ਹੋ ਗਿਆ। ਤੇ ਜਦੋਂ ਅਸੀਂ ਹਰਿਆਣੇ ਸੀ ਤਾਂ ਸਾਨੂੰ ਫੋਨ ਆਇਆ ਮੈਨੂੰ, ਅਗੇ ਜੀ ਤੁਹਾਡੀਆਂ ਫੋਟੋਆਂ ਚਾਹੀਦੀਆਂ, ਸੀਐਮ ਹਾਊਸ ਮੰਗਾਈਆਂ। ਤੇ ਮੈਂ ਕਿਹਾ ਜੀ ਕੀ ਕਰ ਰਹੀਆਂ? ਅਰੇ ਤੂੰ ਭੇਜ ਦੇ। ਚਲੋ ਜੀ ਮੈਂ ਫੋਟੋਆਂ ਭੇਜਤੀਆਂ। ਉਹ ਉਹਨਾਂ ਦਾ ਬੰਦਾ ਲੈਣ ਆਇਆ ਸਮਾਂ ਸੀਐਮ ਹਾਊਸ ਚੋਂ, ਫੋਟੋਆਂ ਭੇਜਤੀਆਂ ਜੀ। ਮੈਂ ਨਹੀਂ ਸੀ, ਸਾਡੇ ਤੇਈ ਚੌਵੀ ਮੁੰਡਿਆਂ ਦੀਆਂ ਹੋਰ ਸੀ ਜਿਹੜੀਆਂ ਫੋਟੋਆਂ Badal ਮੰਗਾਈਆਂ ਸੀਗੀਆਂ ਸੀਐਮ ਹਾਊਸ 'ਚ। ਤੇ ਆਂਹਦੇ ਸੀ ਵੀ ਤੁਹਾਡੀ ਕਿ ਜੇ ਤੁਹਾਡੇ ਕਾਗਜ਼ ਸਹੀ ਹੈ, ਤੁਸੀਂ ਪੜ੍ਹੇ ਲਿਖੇ ਹੋ, ਤੁਹਾਡਾ ਕੱਦ ਕਾਠ ਪੂਰਾ, ਤਾਂ ਕੋਈ ਕੋਟਾ ਹੁੰਦਾ ਉਹਦੇ ਥਰੂ ਸ਼ਾਇਦ ਤੁਹਾਨੂੰ ਜੋਬ ਮਿਲ ਜੇ, ਵੀ ਤਾਂ ਕਰਕੇ ਵੀ ਪੁਲਿਸ ਦੇ ਵਿੱਚ ਸ਼ਾਇਦ ਤੁਹਾਨੂੰ ਜੋਬ ਮਿਲ ਜੇ ਕੋਈ ਕੋਟੇ ਦੇ ਥਰੂ, ਵੀ ਤੁਸੀਂ ਆਪਣੀਆਂ ਫੋਟੋਆਂ ਜਮ੍ਹਾਂ ਕਰਾ ਦਿਓ। ਅਸੀਂ ਕਰਾਤੀਆਂ ਜੀ।
ਤੇ ਕਹਿੰਦੇ ਆ ਜੀ, ਸੁਣਦੇ ਆ ਵੀ ਜਿਹੜੇ ਲੋਕਲ leader ਆ ਉਹਨਾਂ ਨੇ ਇਹ ਸਭ ਕੁਝ ਕੈਂਸਲ ਕਰਾਤਾ। ਮਤਲਬ ਸਾਡੀ ਜਿਹੜੀ ਜੌਬ ਹੈ ਉਹ ਵੀ ਲੋਕਲ leader ਨੇ ਕੈਂਸਲ ਕਰਾਤੀ ਵੀ ਇਹ ਮੁੰਡੇ ਲੱਗਣੇ ਨਹੀਂ ਚਾਹੀਦੇ, ਜਾਂ ਕੀ ਕਾਰਨ ਹੁਣ ਆਪਾਂ ਨੂੰ ਤਾਂ ਪਤਾ ਨਹੀਂ, ਸੁਣਦੇ ਆ। ਉਦੋਂ ਬਾਅਦ ਹੀ ਜਿਹੜੇ ਆਪਣੇ ਵਰਕਰ ਆ ਕਈ ਜਿਹੜੇ ਆਪ ਚ ਗਏ, ਉਹ ਤਾਂ ਗਏ ਆ ਰੋਸ ਦੇ ਵਜੋਂ ਵੀ ਇਹਨਾਂ ਨੇ ਮਤਲਬ ਆਹ ਕੰਮ ਹੋਇਆ। ਜਿਵੇਂ ਸਾਡੇ ਪਿੰਡੋਂ ਮੈਂ ਸੀ, ਸਹਿਣੇ ਖੇਡ ਦੋ ਮੁੰਡੇ ਸੀ, ਤੱਪੇ ਤੋਂ ਸੀਗਾ ਇੱਕ ਮੁੰਡਾ, ਤੇ ਮਤਲਬ ਉਦੋਂ ਸਾਡੀ ਜਿਹੜੀ ਭਰਤੀ ਉਹ ਕੈਂਸਲ ਲੋਕਲ leader ਨੇ ਕਰਾਈ ਹੈ। ਪਤਾ ਨਹੀਂ ਕਿਉਂ ਕਰਾਈ, ਆਪਾਂ ਨੂੰ ਤਾਂ ਨਹੀਂ ਪਤਾ। ਜਲਾਲਾਬਾਦ ਵੀ ਰੱਖਣੇ ਸੀ ਤੇ ਉਹ ਵੀ ਐਂ ਆ ਵੀ ਐਂ ਨਹੀਂ ਕੋਟਾ ਹੁੰਦਾ ਉਹਦੇ ਥਰੂ ਰੱਖਣੇ ਸੀ, ਕੋਈ ਦੋ ਨੰਬਰ ਵਾਲਾ ਕੰਮ ਨਹੀਂ ਸੀ, ਇੱਕ ਨੰਬਰ ਵਾਲਾ ਕੰਮ ਹੀ ਸੀਗਾ। ਤੇ ਦੇਖ ਲਓ ਬਸ ਤੁਸੀਂ, ਐਂ ਲੋਕ ਲੀਡਰਾਂ ਨੇ ਦਲੀਲ ਕਰਿਆ ਹੋਇਆ। ਬਾਕੀ ਕੋਈ ਨਹੀਂ, ਪ੍ਰੋਪਰ video ਮੈਂ ਨਾ ਲਾਈਵ ਹੋ ਕੇ ਪਾਉਂਗਾ, ਵੱਡਾ ਵਾਲਾ ਕੰਮ ਹੋ ਜਾਊ, ਐਂ ਤਾਂ ਗੱਲਾਂ ਤਾਂ ਮੁੱਕਦੀਆਂ ਨਹੀਂ, ਜਿੰਨੀਆਂ ਮਰਜ਼ੀ ਕਰੀ ਚੱਲ ਗਏ। ਬਾਕੀ ਦੋਸਤੋ ਇਹ ਹੁੰਦਾ ਗੱਲਾਂ ਨੂੰ ਤਾਂ ਰਬੜ ਨੂੰ ਜਿੰਨਾ ਮਰਜ਼ੀ ਵਧਾ ਲਓ, ਵਧੀ ਜਾਣਗੀਆਂ ਤਾਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ Sky ਦੀ, ਜਿਹੜਾ ਉਹਨੇ Catch ਲਿਆ T twenty 'ਚ, ਬੰਦੇ ਨੇ ਬੰਬ ਹੀ ਕੱਢਤੀ। ਬਾਕੀ ਜੇ ਆਪਾਂ ਆਖੀਏ ਵੀ ਆਪਾਂ ਕਈ ਕਹੀ ਜਾਂਦੇ ਆ ਵੀ ਆਪਣੇ ਨੇ ਬੁਮਰਾ ਨੇ ਜਿਤਾਇਆ, ਅਰਸ਼ਦੀਪ ਨੇ ਜਿਤਾਇਆ ਤੇ ਪਾਂਡੀਆ ਨੇ ਜਿਤਾਇਆ, ਵੈਸੇ ਸਾਰਿਆਂ ਨੇ ਜਿਤਾਇਆ, ਫੇਰ ਜਿੱਤੇ ਆਪਾਂ, ਇਕੱਲੇ ਨਾਲ ਕੋਈ ਕੁਛ ਨਹੀਂ ਹੁੰਦਾ ਹੁੰਦਾ। ਤੇ ਰਹੀ ਗੱਲ ਆਪਣੇ ਪੜੋਸੀ ਮੁਲਕ ਪਾਕਿਸਤਾਨ ਦੀ, ਉਹ ਆਈਂ ਆਖੀ ਜਾਂਦੇ ਆ ਵੀ ਇਹਨਾਂ ਨੇ ਬਾਉਂਡਰੀ ਨੇੜੇ ਕਰ ਲਈ ਜੀ, ਇਹਨਾਂ ਦਾ ਪੈਰ ਲੱਗ ਗਿਆ ਸੀਗਾ। ਯਾਰ ਉਹਨਾਂ ਨੂੰ ਹੋਰ ਕੰਮ ਹੀ ਕੋਈ ਨਹੀਂ। ਆਪ ਤਾਂ ਆਪ ਤੁਸੀਂ ਕਿੱਥੇ ਖੜੇ ਹੋ, ਤੁਹਾਡੇ ਤਾਂ ਨਾਮੋ ਨਿਸ਼ਾਨ ਹੀ ਨਹੀਂ, ਕਦੋਂ ਦੇ ਬਾਹਰ ਗਏ ਵਰਲਡ ਕੱਪ ਚੋਂ। ਅੱਛਾ, ਕੱਲ੍ਹ ਇਹਨਾਂ ਦੀ video ਵੇਖੀ ਮੈਂ, ਉਹ ਨਾ ਡਾਈ ਦੀ ਪ੍ਰੈਕਟਿਸ ਕਰਦੇ ਸੀ ਗੱਦੇ ਲਾ ਕੇ, ਗੱਦੇ ਵੀ ਇੰਨੇ ਪੁਰਾਣੇ ਗੱਲਾਂ ਹੀ ਛੱਡ ਦਿਓ, ਦੇਖ ਲਓ ਵੱਡੇ ਖਿਡਾਰੀ ਇਹ। ਇਹਨਾਂ ਦਾ ਤਾਂ ਕੰਮ ਹੀ ਇਹ ਹੈ, ਇਹਨਾਂ ਨੂੰ ਮਾਰੋ ਇਗਨੋਰ। ਤੇ ਤੁਸੀਂ video ਵੇਖੋ, ਨਾਲੇ ਸਾਨੂੰ ਜਿਹੜੇ ਨੂੰ ਸ਼ੱਕ ਆ ਉਹਨਾਂ ਨੂੰ ਕਲੀਅਰ ਹੋ ਜਾਊਗਾ ਵੀ ਕਿੰਨਾ ਸਹੀ Catch ਲਿਆ, ਸਾਫ਼ ਸੁਥਰਾ Catch ਲਿਆ। ਓਕੇ ਦੋਸਤੋ, ਬਾਕੀ ਗਲਤੀ ਫਲਤੀ ਹੋਈ ਹੋਵੇ ਤਾਂ ਮੈਂ ਮਾਫੀ ਮੰਗਦਾ, ਤੇ ਬਸ ਦਿਲ 'ਚ ਗੱਲਾਂ ਸਹੀਆਂ ਕਈ, ਮੈਂ ਕਿਹਾ ਚੱਲ ਕਰਗੇ। ਤੇ ਬਾਕੀ ਸਹੀ ਤਾਂ ਮੈਂ ਪ੍ਰੋਪਰ ਕਿਸੇ ਦਿਨ ਲਾਈਵ ਹੋਊਂਗਾ ਤੇ ਉਹਦੇ ਨਾਲ ਆਪਾਂ ਬਹਿ ਕੇ ਗੱਲਾਂ ਬਾਤਾਂ ਕਰਾਂਗੇ। ਬਹੁਤ ਬਹੁਤ ਧੰਨਵਾਦ ਦੋਸਤੋ।